ਭਾਈਚਾਰੇ ਨੂੰ ਜੈ ਵਾਲਮੀਕੀ ਜੀ। ਅੱਜ ਅਸੀਂ ਨਗਰ ਕੌਂਸਲ ਨਾਭਾ ਦੇ ਵਿੱਚ ਇਕੱਠੇ ਹੋਏ ਸੀ। ਜੋ ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਬਾਰੇ ਜੋ ਮਖੌਲੀਆ ਮੂਡ ਦੇ ਵਿੱਚ ਬਾਬਾ ਸਾਹਿਬ ਦੇ ਨਾਮ ਦਾ ਮਜ਼ਾਕ ਉਡਾਇਆ ਉਹਨੇ, ਅਸੀਂ ਸਾਰੇ ਉਸ ਦਾ ਰਲ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਉਹਦਾ ਪੁਤਲਾ ਫੂਕਿਆ ਜੀ ਸਾਨੇ। ਜਦੋਂ ਤੱਕ ਅਮਿਤ ਸ਼ਾਹ ਨੂੰ ਮਾਫੀ ਨਹੀਂ ਮੰਗਦਾ, ਉਦੋਂ ਤੱਕ ਅਸੀਂ ਆਪਣੇ ਆਪਣੇ ਸ਼ਹਿਰ ਦੇ ਵਿੱਚ, ਪੰਜਾਬ ਦੇ ਜਿਵੇਂ ਜਿਵੇਂ ਸਾਨੂੰ ਆਦੇਸ਼ ਹੋਣਗੇ, ਸਮਾਜ ਦੇ, ਵਾਲਮੀਕੀ ਸਮਾਜ ਦੇ ਜਿਵੇਂ ਜਿਵੇਂ ਸਾਨੂੰ ਆਦੇਸ਼ ਹੋਣਗੇ, ਉਸੇ ਤਰ੍ਹਾਂ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਹੋ ਸਕਦਾ ਅੱਜ ਅਸੀਂ ਪੁਤਲਾ ਫੂਕ ਰਹੇ ਹਾਂ ਤਾਂ ਕੱਲ ਨੂੰ ਸ਼ਹਿਰ ਦੇ ਵਿੱਚ ਰੋਸ ਮੁਜ਼ਾਹਰਾ ਵੀ ਕੱਢਾਂਗੇ, ਜੇਕਰ ਉਸਨੇ ਮਾਫੀ ਨਾ ਮੰਗੀ। ਜੋ ਬਾਬਾ ਸਾਹਿਬ ਦੇ ਉਹਨੇ ਖਿਲਾਫ ਕਿਹਾ ਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਡੇ ਸਾਰੇ ਦਲਿਤ ਸਮਾਜ ਦੇ ਜੋ ਹੈਗੇ ਨੇ ਪਰਮਾਤਮਾ, ਜੋ ਰੱਬ, ਜੋ ਉਹਨੇ ਭਗਵਾਨ ਕਿਹਾ, ਭਗਵਾਨ ਸਾਡੇ ਬਾਬਾ ਸਾਹਿਬ ਅੰਬੇਡਕਰ, ਡਾਕਟਰ ਭੀਮ ਰਾਓ ਅੰਬੇਡਕਰ ਨੇ ਜੋ ਉਹ ਸਾਡੇ ਭਗਵਾਨ ਨੇ, ਉਹ ਭਗਵਾਨ ਬਾਰੇ ਜੋ ਅਮਿਤ ਸ਼ਾਹ ਨੇ ਜੋ ਸ਼ਬਦ ਬੋਲੇ ਨੇ, ਉਹਨੂੰ ਉਹ ਵਾਪਸ ਲਵੇ, ਉਹਦੀ ਮਾਫੀ ਮੰਗੇ। ਜੇ ਨਾ ਮੰਗੀ ਤਾਂ ਅਸੀਂ ਸ਼ਹਿਰ ਦੇ ਵਿੱਚ ਰੋਸ ਮੁਜ਼ਾਹਰਾ ਵੀ ਕੱਢਾਂਗੇ। ਜੇ ਹੋ ਸਕਿਆ, ਜੇ ਸਾਨੂੰ ਨਾਭਾ ਬੰਦ ਕਰਨਾ ਪਿਆ ਤਾਂ ਅਸੀਂ ਨਾਭਾ ਵੀ ਬੰਦ ਕਰਾਂਗੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।